ਹੈਲੋ ਜੀ, ਸਤਿ ਸ਼੍ਰੀ ਅਕਾਲ। ਨੌਵੀਂ ਜਮਾਤ ਦੇ ਪਿਆਰੇ ਬੱਚਿਓ, ਤੁਹਾਡੇ ਲਈ ਵਿਗਿਆਨ ਵਿਸ਼ੇ ਦਾ ਚੌਥਾ ਪਾਠ ਪਰਮਾਣੂ ਦੀ ਬਣਤਰ ਦੇ ਪ੍ਰਸ਼ਨ ਆ ਜੋ ਆਪਾਂ ਅੱਗੇ ਕਰ ਰਹੇ ਹਾਂ, ਉਸ ਤੋਂ ਅੱਗੇ ਆਪਾਂ ਪ੍ਰਸ਼ਨ ਕਰਨ ਜਾ ਰਹੇ ਹਾਂ। ਤਾਂ ਇਹ ਪ੍ਰਸ਼ਨ ਹੈਗੇ ਆ, ਦੋ ਹੀ ਪ੍ਰਸ਼ਨ ਹੈ। ਪਹਿਲਾ ਪ੍ਰਸ਼ਨ ਹੈਗਾ, ਪਰਮਾਣੂ ਦੇ ਤਿੰਨ ਨਿੱਕੜੇ ਕਣਾਂ ਦੇ ਨਾਂ ਲਿਖੋ। ਅਸੀਂ ਜਾਣਦੇ ਹਾਂ ਕਿ ਪਰਮਾਣੂ ਦਾ ਜਿਹੜਾ ਚਿੱਤਰ ਆ ਉਹ ਇਸ ਤਰ੍ਹਾਂ ਹੁੰਦਾ। ਇਹ ਪਰਮਾਣੂ ਦਾ ਨਿਊਕਲੀਅਸ ਹੈ ਤੇ ਇਹਦੇ ਵਿੱਚ ਪ੍ਰੋਟਾਨ ਤੇ ਨਿਊਟਰਾਨ ਹੁੰਦੇ ਆ ਤੇ ਇਲੈਕਟ੍ਰੋਨ ਆ ਜਿਹੜੇ ਉਹ ਇਹਦੇ ਬਾਹਰ ਸ਼ੈਲਸ ਦੇ ਵਿੱਚ ਘੁੰਮਦੇ ਆ। ਇੱਥੇ ਇਲੈਕਟ੍ਰੋਨ ਹੁੰਦੇ ਆ। ਪਹਿਲੀ ਸ਼ੈੱਲ ਦੇ ਵਿੱਚ ਦੋ ਇਲੈਕਟ੍ਰੋਨ ਹੁੰਦੇ ਆ, ਜੇ ਵੱਧ ਤੋਂ ਵੱਧ ਦੋ ਹੋ ਸਕਦੇ ਆ, ਤੇ ਬਾਕੀ ਇਲੈਕਟ੍ਰੋਨ ਆ ਜਿਹੜੇ ਉਹ ਅਗਲੇ ਅਗਲੇ ਸ਼ੈਲਸ ਦੇ ਵਿੱਚ ਹੁੰਦੇ ਆ। ਤਾਂ ਇਹ ਇਲੈਕਟ੍ਰੋਨ ਆ ਤੇ ਇਹ ਪ੍ਰੋਟੋਨ ਆ ਤੇ ਇਹ ਨਿਊਟਰਾਨ ਆ, ਤੇ ਪ੍ਰੋਟਾਨ ਤੇ ਨਿਊਟਰਾਨਾਂ ਦਾ ਜੋੜਾ ਜਿਹੜਾ ਉਹ ਪਰਮਾਣੂ ਪੁੰਜ ਹੁੰਦਾ। ਤਾਂ ਪਰਮਾਣੂ ਦੇ ਤਿੰਨ ਨਿੱਕੜੇ ਕਣਾਂ ਦੇ ਨਾਂ ਹੈਗੇ ਆ ਪ੍ਰੋਟਾਨ, ਨਿਊਟਰਾਨ ਤੇ ਇਲੈਕਟ੍ਰਾਨ, ਭਾਵ ਇਲੈਕਟ੍ਰਾਨ, ਪ੍ਰੋਟਾਨ ਤੇ ਨਿਊਟਰਾਨ। ਹਾਂਜੀ, ਸੈਕੰਡ ਹੈਗਾ, ਹੀਲੀਅਮ ਪਰਮਾਣੂ ਦਾ ਪਰਮਾਣੂ ਪੁੰਜ 4 ਹੈ, ਉਸ ਦੇ ਨਾਭਿਕ ਵਿੱਚ ਦੋ ਪ੍ਰੋਟਾਨ ਹਨ, ਤਾਂ ਇਸ ਵਿੱਚ ਕਿੰਨੇ ਨਿਊਟਰਾਨ ਹੋਣਗੇ? ਹਾਂਜੀ, ਅਸੀਂ ਦੇਖ ਹੀ ਰਹੇ ਹਾਂ ਕਿ ਨਾਭਿਕ ਦੇ ਵਿੱਚ ਪ੍ਰੋਟਾਨ ਤੇ ਨਿਊਟਰਾਨਾਂ ਦੀ ਗਿਣਤੀ ਹੈ ਜਿਹੜੀ, ਉਹਨਾਂ ਨੂੰ ਜੋੜ ਕੇ ਪਰਮਾਣੂ ਦਾ ਪੁੰਜ ਆਉਂਦਾ ਹੈ। ਤਾਂ ਜੇ ਉਹਨਾਂ ਨੇ ਕਿਹਾ ਕਿ ਪਰਮਾਣੂ ਦਾ ਪੁੰਜ ਹੈ ਜਿਹੜਾ ਉਹ 4 ਹੈ, ਜੇ ਪਰਮਾਣੂ ਦਾ ਪੁੰਜ, ਹੀਲੀਅਮ ਪਰਮਾਣੂ ਦਾ ਪੁੰਜ 4 ਹੈ ਤੇ ਇਹਦੇ ਵਿੱਚ ਦੋ ਪ੍ਰੋਟਾਨ ਹੈ, ਤਾਂ 4 ਵਿੱਚੋਂ ਜੇ ਦੋ ਪ੍ਰੋਟੋਨ ਘਟਾ ਦਈਏ ਤਾਂ ਦੋ ਹੀ ਨਿਊਟਰਾਨ ਹੋਣਗੇ। ਤੇ ਦੋ ਨਿਊਟਰਾਨ ਤੇ ਦੋ ਪ੍ਰੋਟਾਨ ਆ ਜਿਹੜੇ ਮਿਲ ਕੇ ਉਹ ਪ੍ਰੋਟੋਨ ਪਲੱਸ ਨਿਊਟਰਾਨ ਕਰੀਏ ਤਾਂ 2 ਪਲੱਸ 2 ਹੋ ਕੇ 4 ਆ ਜਾਊਗਾ। ਤਾਂ 4 ਆ ਜਿਹੜਾ ਹੀਲੀਅਮ ਦਾ ਪਰਮਾਣੂ ਪੁੰਜ ਆ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਕਿੰਨੇ ਨਿਊਟਰਾਨ ਹੋਣਗੇ? ਦੋ। ਤਾਂ ਨਿਊਟਰਾਨ ਆ ਜਿਹੜੇ ਉਹ ਇਹਦੇ ਵਿੱਚ ਦੋ ਹੋਣਗੇ। ਹਾਂਜੀ, ਓਕੇ।